ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਹਾਂ Lally Tarn Taran, ਹਾਜ਼ਰ ਹਾਂ ਇੱਕ ਨਵੀਂ ਵੀਡੀਓ ਦੇ ਨਾਲ। ਆਸ ਕਰਦਾ ਸਾਰੇ ਸੱਜਣ ਠੀਕ ਹੋਣਗੇ, ਚੜ੍ਹਦੀ ਕਲਾ 'ਚ ਹੋਣਗੇ। ਧੰਨ ਗੁਰੂ ਨਾਨਕ ਸੱਚੇ ਪਾਤਸ਼ਾਹ ਦੀ ਮਿਹਰ ਦੇ ਨਾਲ ਆਪਾਂ ਵੀ ਚੜ੍ਹਦੀ ਕਲਾ ਦੇ ਵਿੱਚ ਆ, 9 ਬਰ 9 ਆ। ਅੱਜ ਦਾ ਜਿਹੜਾ ਵਿਸ਼ਾ ਆ, ਅੱਜ ਦੇ ਜਿਹੜੇ ਟੌਪਿਕ ਤੇ ਆਪਾਂ ਗੱਲਬਾਤ ਕਰਨੀ ਆ ਪੰਜਾਬੀਓ, ਰਾਜੇ ਵੜਿੰਗ ਤੇ। ਰਾਜੇ ਵੜਿੰਗ ਕੰਜਰ ਨੇ ਇੱਕ ਬਿਆਨ ਦਿੱਤਾ ਆ ਸਰਦਾਰ ਬੂਟਾ ਸਿੰਘ ਜੀ ਬਾਰੇ, ਯਾਨੀ ਕਿ ਪੂਰੀ ਮਜ਼੍ਹਬੀ ਕੌਮ ਨੂੰ ਟਾਰਗੇਟ ਕੀਤਾ। ਬਿਆਨ ਕੀ ਦਿੱਤਾ ਉਹ ਤੁਸੀਂ ਸਾਰਿਆਂ ਨੇ ਸੁਣ ਲਿਆ ਹੋਣਾ ਵਾ। ਕਹਿੰਦਾ ਇੱਕ ਬੂਟਾ ਸਿੰਘ ਰੰਗ ਕਾਲਾ ਤੇ ਖੁਰਲੀਆਂ 'ਚ ਹੱਥ ਮਾਰਦਾ ਫਿਰਦਾ ਸੀ, ਕਾਂਗਰਸ ਨੇ ਉਹਨੂੰ ਕੈਬਨਿਟ ਮੰਤਰੀ ਬਣਾ ਦਿੱਤਾ। ਆਹ ਉਹਦਾ ਬਿਆਨ ਸੀ। ਰਾਜੇ ਵੜਿੰਗ ਤੱਕ ਮੇਰੀ ਵੀਡੀਓ ਪਹੁੰਚ ਜਾਣੀ ਹੈ, ਮੈਨੂੰ ਪਤਾ। ਰਾਜੇ ਵੜਿੰਗ, ਚੱਪਣੀ 'ਚ ਨੱਕ ਡੋਬ ਕੇ ਮਰ ਜਾ, ਲੱਖ ਦੀ ਲਾਹਨਤ ਤੇਰੇ ਤੇ। ਹੈਂ, ਤੂੰ ਪੜ੍ਹਿਆ ਲਿਖਿਆ ਹੋਣ ਦੇ ਬਾਵਜੂਦ ਵੀ ਇਹ ਘਟੀਆ ਬਿਆਨ ਦਿੱਤਾ। ਠੀਕ ਆ, ਸਭ ਤੋਂ ਪਹਿਲਾਂ ਤਾਂ ਮੈਨੂੰ ਜਵਾਬ ਦੇ, ਬਾਕੀ ਗੱਲਾਂ ਆਪਾਂ ਬਾਅਦ ਚੋਂ ਕਰਦੇ ਆਂ। ਕੀ ਖੁਰਲੀਆਂ ਦੇ ਵਿੱਚ ਹੱਥ ਮਾਰਨਾ ਮਾੜੀ ਗੱਲ ਆ? ਮੱਝਾਂ ਨੂੰ ਪੱਠੇ ਪਾਉਣਾ ਮਾੜੀ ਗੱਲ ਆ? ਇਹ ਗੱਲ ਦਾ ਜਵਾਬ ਦੇ। ਇਹ ਕੰਮ ਜੱਟ ਵੀ ਹਰ ਰੋਜ਼ ਕਰਦੇ ਆ ਤੇ ਮਜ਼੍ਹਬੀ ਭਰਾ ਵੀ ਹਰ ਰੋਜ਼ ਕਰਦੇ ਆ। ਕੀ ਇਹ ਮਾੜੀ ਗੱਲ ਆ? ਦੂਸਰੀ ਗੱਲ ਦਾ ਜਵਾਬ ਦੇ, ਰੰਗ ਕਾਲਾ ਹੋਣਾ ਮਾੜੀ ਗੱਲ ਆ? ਦੱਸ ਮੈਨੂੰ, ਜਵਾਬ ਦੇ ਇਸ ਗੱਲ ਦਾ। ਹੱਥ ਥੂ ਤੇਰੀ ਜ਼ਿੰਦਗੀ ਤੇ। ਹੁਣ ਤੂੰ ਮਾਫੀ ਮੰਗ ਲਈ ਐ, ਮੈਂ ਮਾਫੀ ਮੰਗਦਾ। ਕਾਹਦੇ ਵਾਸਤੇ ਤੈਨੂੰ ਮਾਫ ਕਰੀਏ? ਪਹਿਲਾਂ ਤੁਸੀਂ ਫੀਮ ਨਾਲ ਡੋਡਿਆਂ ਨਾਲ ਰੱਜ ਕੇ ਬਿਆਨ ਦੇ ਦਿੰਦੇ ਜੇ, ਮੁੜ ਕੇ ਤੁਸੀਂ ਮਾਫੀਆਂ ਮੰਗਦੇ ਜੇ। ਮਜ਼੍ਹਬੀ ਸਿੰਘ ਭਰਾਵੋ, ਇੱਕ ਗੱਲ ਯਾਦ ਰੱਖਿਓ, ਦੇਖਿਓ ਕਿਤੇ ਮਾਫ ਨਾ ਕਰ ਦਿਓ। ਇਸ ਇਨਸਾਨ ਤੇ ਪਰਚਾ ਕਰਵਾ ਕੇ ਇਹਨੂੰ ਅੰਦਰ ਕਰਵਾਉਣਾ ਆਪਾਂ। ਅਸੀਂ ਜਿੰਨੇ ਵੀ ਜਾਣੇ ਆ ਤੁਹਾਡੇ ਨਾਲ ਆ ਭਰਾਵੋ, ਅਸੀਂ ਪਿੱਛੇ ਨਹੀਂ ਆ ਤੁਹਾਡੇ ਤੋਂ। ਵੀਡੀਓ ਤਾਂ ਮੈਂ ਉਦਣ ਹੀ ਪਾ ਦੇਣੀ ਸੀ, ਥੋੜ੍ਹਾ ਜਿਹਾ ਸਰੀਰ ਢਿੱਲਾ ਸੀਗਾ। ਤੁਸੀਂ ਇਕੱਠ ਰੱਖੋ, ਜਿੱਥੇ ਆਵਾਜ਼ ਮਾਰੋਗੇ ਤੁਹਾਡਾ ਭਰਾ ਤੇ ਨਾਲ ਜਿੰਨੇ ਵੀ ਵੀਰ ਹੋਰ ਹੋਏ ਸਾਰੇ ਲੈ ਕੇ ਪਹੁੰਚੂਗਾ। ਪਰ ਇਸ ਬੰਦੇ ਨੂੰ ਸਬਕ ਸਿਖਾਉਣਾ ਆਪਾਂ। ਇਹਨੇ ਸਿਰਫ ਇਹ ਕਹਿਤਾ ਰੰਗ ਕਾਲਾ ਸੀ, ਬੂਟਾ ਸਿੰਘ ਖੁਰਲੀਆਂ 'ਚ ਹੱਥ ਮਾਰਦਾ ਫਿਰਦਾ ਸੀ, ਉਹਨੂੰ ਕਾਂਗਰਸ ਨੇ ਕੈਬਨਿਟ ਮੰਤਰੀ ਬਣਾਤਾ। ਉਹਦੀ ਕਾਬਲੀਅਤ ਕਿਉਂ ਨਹੀਂ ਦੱਸੀ? ਨਾਲ ਸਰਦਾਰ ਕਿਉਂ ਨਹੀਂ ਲਾਇਆ? ਤੂੰ ਕਹਿ ਸਕਦਾ ਸੀ ਸਰਦਾਰ ਬੂਟਾ ਸਿੰਘ ਜੀ, ਪਰ ਤੂੰ ਕਿਹਾ ਬੂਟਾ ਸਿੰਘ। ਹਾਂ, ਥੂ ਤੇਰੀ ਜ਼ਿੰਦਗੀ ਤੇ, ਥੂ ਤੇਰੀ ਜ਼ਿੰਦਗੀ ਤੇ।
ਪੰਜਾਬੀ ਵੀਰੋ, ਇਹ ਗੱਲ ਯਾਦ ਰੱਖਿਓ, ਇਹਨੇ ਆਪਣੇ ਆਪ ਨੂੰ ਪਤਾ ਕੀ ਕਿਹਾ ਸੀਗਾ? ਇੰਦਰਾ ਗਾਂਧੀ ਮੇਰੀ ਮਾਂ ਆ। ਇਹ ਉਸ ਮਾਂ ਦਾ ਪੁੱਤ ਆ ਜਿਸ ਨੇ ਸਾਡੇ ਦਰਬਾਰ ਸਾਹਿਬ ਨੂੰ ਢਹਿ ਢੇਰੀ ਕੀਤਾ, ਸਾਡੀਆਂ ਭਾਵਨਾਵਾਂ ਨੂੰ ਠੇਸ ਪਹੁੰਚਾਈ। ਇਕੱਲੇ ਦਰਬਾਰ ਸਾਹਿਬ ਤੇ ਨਹੀਂ, ਹੋਰ ਵੀ ਲਾਗੇ ਲਾਗੇ ਜਿੰਨੇ ਗੁਰਦੁਆਰੇ ਸੀ, ਸਾਰੇ ਢਹਿ ਢੇਰੀ ਕੀਤੇ ਰਾਜੇ ਵੜਿੰਗ ਦੀ ਮਾਤਾ ਨੇ। ਬਿਲਕੁਲ ਆਪਾਂ ਕਾਂਗਰਸ ਨੂੰ ਵੋਟ ਨਹੀਂ ਪਾਉਣੀ, ਇਹਨਾਂ ਦੇ ਕਿਸੇ ਵੀ ਨੁਮਾਇੰਦੇ ਨੂੰ ਵੋਟ ਨਹੀਂ ਪਾਉਣੀ। ਇਹਨਾਂ ਨੂੰ ਧੱਕੇ ਮਾਰ ਕੇ ਕੱਢੋ, ਇਹਨਾਂ ਨੂੰ ਸਵਾਲ ਜਵਾਬ ਕਰੋ, ਗੱਲ ਖਤਮ। ਇਹਨਾਂ ਨੂੰ ਲੱਗ ਪਤਾ ਜਾਵੇ। ਹੁਣ ਸਾਲਿਆ ਮਾਫੀਆਂ ਮੰਗਦਾ ਫਿਰਦਾ, ਆਪਣੇ ਜਿਹੜੇ ਲੀਡਰ ਆ ਉਹਨਾਂ ਕੋਲ ਕਾਨਫਰੰਸ ਕਰਕੇ ਇਹ ਗੱਲ ਕਹਵਾ ਰਿਹਾ ਕਿ ਉਹਦੀ ਇਹ ਮਨਸ਼ਾ ਨਹੀਂ ਸੀ। ਕੀ ਮਨਸ਼ਾ ਸੀ ਫਿਰ ਤੇਰੀ? ਫਿਰ ਦੂਜੀ ਗੱਲ ਮੈਂ ਇੱਥੇ ਕਿਸਾਨ ਜਥੇਬੰਦੀਆਂ ਨੂੰ ਵੀ ਕਹਿਣਾ, ਤੁਹਾਡਾ ਬਿਆਨ ਕਿਉਂ ਨਹੀਂ ਸਾਹਮਣੇ ਆਇਆ? ਉੱਦਾਂ ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ, ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ। ਹੁਣ ਮਜ਼ਦੂਰ ਕਿੱਥੇ ਗਏ ਤੁਹਾਡੇ? ਹੁਣ ਮਰ ਗਏ ਜੇ? ਹੁਣ ਖੜੋ ਨਾਲ, ਲਾਓ ਧਰਨੇ ਮੋਰਚੇ, ਕਰਾਓ ਅੰਦਰ ਰਾਜੇ ਵੜਿੰਗ ਨੂੰ, ਪਤਾ ਲੱਗ ਜੇ ਦੁਨੀਆ ਨੂੰ। ਪਰ ਨਹੀਂ, ਤੁਸੀਂ ਕਿੱਥੇ ਸਾਥ ਦੇਣਾ? ਜਿਹੜੇ ਆਪਣੇ ਆਪ 'ਚ ਜਾਅਲੀ ਸਮਾਜ ਸੇਵੀ ਬਣੇ ਫਿਰਦੇ ਆ, ਗੈਂਗਸਟਰ ਤੋਂ ਸਮਾਜ ਸੇਵੀ ਬਣੇ ਫਿਰਦੇ ਆ, ਦਿਓ ਸਾਥ ਹੁਣ ਮਜ਼੍ਹਬੀ ਸਿੰਘਾਂ ਦਾ। ਕੀ ਗੱਲ ਆ? ਕਿਸਾਨੀ ਮੋਰਚੇ 'ਚ ਸਾਥ ਨਹੀਂ ਦਿੱਤਾ ਮਜ਼੍ਹਬੀ ਸਿੰਘਾਂ ਨੇ? ਹੁਣ ਤੁਹਾਡੀ ਵਾਰੀ ਆ। ਤੁਸੀਂ ਨਾ ਵੀ ਸਾਥ ਦਿਓਗੇ ਨਾ, ਇਹ ਮਾਰਸ਼ਲ ਕੌਮਾਂ, ਇਹਨਾਂ ਨੇ ਆਪਣਾ ਹਿਸਾਬ ਕਿਤਾਬ ਆਪੇ ਕਰ ਲੈਣਾ। ਪਰ ਬੋਲਣਾ ਹਰੇਕ ਦਾ ਹੱਕ ਆ। ਮਜ਼੍ਹਬੀ ਸਿੰਘ ਭਰਾਵੋ, ਸੋਸ਼ਲ ਮੀਡੀਆ ਤੇ ਲਹਿਰ ਚਲਾ ਦਿਓ। ਇਹਨੇ ਬੂਟਾ ਸਿੰਘ, ਸਰਦਾਰ ਬੂਟਾ ਸਿੰਘ ਨੂੰ ਨਹੀਂ ਟਾਰਗੇਟ ਕੀਤਾ, ਇਹਨੇ ਤੁਹਾਨੂੰ ਵੀ ਟਾਰਗੇਟ ਕੀਤਾ। ਮਾੜੀ ਗੱਲ ਹੈ ਇਹਦੇ ਵਾਸਤੇ। ਰਾਜਾ ਵੜਿੰਗ ਜੀ, ਬਹੁਤ ਮਾੜੀ ਗੱਲ ਹੈ ਤੁਹਾਡੇ ਵਾਸਤੇ। ਤੁਹਾਨੂੰ ਕਰਨਾ ਨਹੀਂ ਚਾਹੀਦਾ, ਇਦਾਂ ਬੋਲਣਾ ਨਹੀਂ ਚਾਹੀਦਾ। ਸੋਚ ਵਿਚਾਰ ਕੇ ਬੋਲੋ। ਅਜੇ ਵੀ ਪਿੰਡਾਂ ਦੇ ਵਿੱਚ ਬਹੁਤ ਘੜੰਮ ਚੌਧਰੀ ਇਹੋ ਜਿਹੇ ਹੈਗੇ ਆ ਜਿਨ੍ਹਾਂ ਨੇ ਭਾਂਡੇ ਅਲੱਗ ਕਰਕੇ ਰੱਖੇ ਆ। ਕਈ ਇਹੋ ਜਿਹੇ ਡੇਰੇ ਹੈਗੇ ਆ, ਕਈ ਇਹੋ ਜਿਹੀਆਂ ਨਿਹੰਗ ਸਿੰਘਾਂ ਦੀਆਂ ਛਾਉਣੀਆਂ ਹੈਗੀਆਂ। ਮੈਂ ਸਾਰਿਆਂ 'ਚ ਵਿਚਰਿਆ, ਉਹਨਾਂ ਨੇ ਵੱਖ, ਮਜ਼੍ਹਬੀ ਸਿੰਘ ਵੱਖ ਬਹਿ ਕੇ ਰੋਟੀ ਖਾਂਦੇ ਆ, ਅੰਮ੍ਰਿਤ ਵੀ ਵੱਖ ਛਕਦੇ ਆ। ਦੱਸੋ ਕਿੱਡੀ ਮਾੜੀ ਗੱਲ ਹੈ ਸਾਡੇ ਵਾਸਤੇ। ਸਾਨੂੰ ਸਾਰਿਆਂ ਨੂੰ ਜਾਤ ਪਾਤ ਖਤਮ ਕਰਕੇ ਇੱਕ ਹੋਣਾ ਚਾਹੀਦਾ। ਮੇਰੇ ਤੇ ਮਜ਼੍ਹਬੀ ਵੀਰ ਇੰਨੇ ਭਰਾ ਆ ਮੇਰੇ ਬਣੇ, ਮੈਂ ਤੇ ਰਲ ਮਿਲ ਕੇ ਅਸੀਂ ਰੋਟੀ ਖਾ ਲਈਦੀ, ਕੋਈ ਵਿਚਾਰ ਹੀ ਨਹੀਂ ਕਰੀਦੀ। ਇੱਕ ਦੂਜੇ ਦੇ ਘਰ ਜਾਈਦਾ ਆਈਦਾ, ਵਿਆਹ ਸ਼ਾਦੀ ਤੇ ਵੀ ਜਾਈਦਾ ਆਈਦਾ, ਨੱਚੀਦਾ ਟੱਪੀਦਾ।
ਇਹੋ ਜਿਹੇ ਲੋਕ ਜਿਹੜੇ ਰਾਜਾ ਵੜਿੰਗ ਵਰਗੇ ਲੋਕ, ਇਹ ਫੁੱਟ ਪਾਉਂਦੇ ਆ। ਠੀਕ ਹੈ, ਸਾਨੂੰ ਅਧਿਕਾਰ ਆ ਸੋਸ਼ਲ ਮੀਡੀਆ ਤੇ ਬੋਲਣ ਦਾ। ਸੋਸ਼ਲ ਮੀਡੀਆ ਇੱਕ ਇਹੋ ਜਿਹਾ ਪਲੇਟਫਾਰਮ ਹੈ ਜਿੱਥੋਂ ਆਪਾਂ ਲਹਿਰ ਚਲਾ ਸਕਦੇ ਹਾਂ, ਇਕੱਠੇ ਹੋ ਸਕਦੇ ਹਾਂ। ਮੈਂ ਬਾਬਾ ਮੇਜਰ ਸਿੰਘ ਸੋਢੀ ਨੂੰ ਵੀ ਬੇਨਤੀ ਕਰਦਾ, ਬਾਬਾ ਜੀ ਇਕੱਠ ਕਰੋ, ਜਿੱਥੇ ਵੀ ਇਕੱਠ ਕਰੋਗੇ ਅਸੀਂ ਤੁਹਾਡੇ ਨਾਲ ਆ। ਇਹੋ ਜਿਹੇ ਟੁੱਚੇ ਬੰਦੇ ਨੂੰ ਨੱਥ ਪਾਉਣੀ ਜ਼ਰੂਰੀ ਆ। ਸਰਦਾਰ ਬੂਟਾ ਸਿੰਘ ਦੀਆਂ ਪ੍ਰਾਪਤੀਆਂ ਵੀ ਦੱਸਦਾ ਕਿ ਕਿੰਨੇ ਅਹੁਦੇ ਉਹਨੂੰ ਮਿਲੇ, ਕਿੱਥੋਂ ਤੱਕ ਉਹ ਗਿਆ, ਪਰ ਨਾ ਖੁਰਲੀਆਂ 'ਚ ਪੱਠੇ ਪਾਉਂਦਾ ਸੀ, ਰੰਗ ਕਾਲਾ ਸੀ। ਹੁਣ ਮੈਂ ਜੇ ਕੋਈ ਹੋਰ ਕੋ ਕਹਿ ਤਾ ਨਾ ਤੇ ਤੈਨੂੰ ਲੱਗ ਪਤਾ ਜਾਣਾ ਈ। ਮੈਂ ਨਹੀਂ ਚਾਹੁੰਦਾ ਮੈਂ ਤੈਨੂੰ ਗਾਲ ਕੱਢਾਂ, ਪਰ ਕੰਜਰ ਆ ਤੂੰ ਇੱਕ ਨੰਬਰ ਦਾ ਬੰਦਾ, ਦੱਲਾ ਆ ਤੂੰ ਇੱਕ ਨੰਬਰ ਦਾ ਬੰਦਾ, ਤੂੰ ਬੰਦਿਆਂ 'ਚੋਂ ਬੰਦਾ ਨਹੀਂ ਕੋਈ। ਡੁੱਬ ਕੇ ਮਰ ਜਾ, ਕੀ ਬਿਆਨ ਦੇਣ ਲੱਗਾ ਹਾਂ। ਇਹਨੇ ਸਾਰੇ ਭਾਈਚਾਰੇ ਨੂੰ ਟਾਰਗੇਟ ਕੀਤਾ ਆ, ਸਾਰੇ ਭਾਈਚਾਰੇ ਨੂੰ ਟਾਰਗੇਟ ਕੀਤਾ ਇਸ ਦੱਲੇ ਨੇ। ਜਿਹੜਾ ਵੀ ਜਾਤੀਵਾਦ ਫੈਲਾਉਂਦਾ ਉਹਦੇ ਛਿੱਤਰ ਮਾਰੋ, ਮੈਂ ਤੇ ਆਹਨਾ। ਜਿਹੜਾ ਵੀ ਕਾਸਟ ਨੂੰ ਲੈ ਕੇ, ਰੰਗ ਨੂੰ ਲੈ ਕੇ ਭੇਦਭਾਵ ਕਰਦਾ, ਉਹਦੇ ਜੁੱਤੀਆਂ ਮਾਰੋ, ਉਹਨੂੰ ਵੋਟਾਂ ਨਾ ਪਾਓ। ਇਹ ਇੰਦਰਾ ਗਾਂਧੀ ਦਾ ਪੁੱਤ ਆ, ਅਸੀਂ ਇਹਨੂੰ ਵੋਟਾਂ ਬਿਲਕੁਲ ਨਹੀਂ ਪਾਉਣੀਆਂ। ਕਾਂਗਰਸ ਦਾ ਬਾਈਕਾਟ ਕਰ ਦਿਓ। ਇਹਨੇ ਬਿਆਨ ਦਿੱਤਾ, ਬਾਕੀ ਲੀਡਰਾਂ ਦਾ ਵੀ ਬਾਈਕਾਟ ਕਰ ਦਿਓ। ਕੋਈ ਲੋੜ ਨਹੀਂ ਇਹਨਾਂ ਨੂੰ ਵੋਟਾਂ ਪਾਉਣ ਦੀ। ਠੀਕ ਹੈ, ਸੋ ਇੰਨੀਆਂ ਕੁ ਮੇਰੀਆਂ ਬੇਨਤੀਆਂ ਨੂੰ ਪ੍ਰਵਾਨ ਕਰਿਓ। ਅਗਲੇ ਗੱਲ ਫੇਰ ਕਰਾਂਗੇ, ਜਿੱਦਣ ਇਕੱਠ ਰੱਖੋਗੇ ਅਸੀਂ ਤੁਹਾਡੇ ਨਾਲ ਆ, ਇਹਨਾਂ ਦੀ ਮੰਜੀ ਠੋਕਣ ਲਈ ਤਿਆਰ ਆ। ਠੀਕ ਹੈ ਭਰਾਵੋ, ਚੜ੍ਹਦੀ ਕਲਾ ਚ ਰਹੋ ਤੇ ਮਜ਼੍ਹਬੀ ਸਿੰਘ ਭਰਾਵੋ, ਜ਼ਮੀਰਾਂ ਜਾਗਦੀਆਂ ਰੱਖਿਓ, ਵੇਖਿਓ ਕਿਤੇ ਚੁੱਪ ਨਾ ਕਰ ਜਿਓ। ਅਸੀਂ ਤੁਹਾਡੇ ਨਾਲ ਆ, ਲਾਲੀ ਤੁਹਾਡੇ ਨਾਲ ਆ, ਜਿੱਥੇ ਆਵਾਜ਼ ਮਾਰੋਗੇ ਉੱਥੇ ਖੜੂੰਗਾ। ਨੰਬਰ ਮੈਂ ਡਿਸਕ੍ਰਿਪਸ਼ਨ 'ਚ ਆਪਣਾ ਦੇ ਦੇਣਾ WhatsApp ਦਾ, ਇੱਕ ਫੋਨ ਕਰੋਗੇ ਅਸੀਂ ਤੁਹਾਡੇ ਨਾਲ ਆ। ਠੀਕ ਹੈ ਜੀ, ਸੋ ਧੰਨਵਾਦ। ਤੇ ਇਹਦੀ ਮਾਫੀ ਨੂੰ ਰੱਦ ਕਰ ਦਿਓ, ਇਹਨੇ ਗੁਨਾਹ ਕੀਤਾ, ਮਾਫੀ ਨਹੀਂ ਦੇਣੀ ਇਹਨੂੰ, ਬਿਲਕੁਲ ਨਹੀਂ ਦੇਣੀ ਮਾਫੀ। ਧੰਨਵਾਦ।